ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਵਿੱਚ ਕਰੋਨਾ ਨੂੰ ਲੈ ਕੇ ਕਾਫੀ ਅਫਵਾਹਾਂ ਚੱਲ ਰਹੀਆਂ ਨੇ ਕਿ ਕਰੋਨਾ ਨੇ ਅੰਮ੍ਰਿਤਸਰ ਵਿੱਚ ਦਸਤਕ ਦੇ ਦਿੱਤੀ ਹੈ, ਪਰ ਸਾਡੀ Fastway ਨਿਊਜ਼ ਟੀਮ ਨੇ ਇਸ ਬਾਰੇ ਅੰਮ੍ਰਿਤਸਰ ਦੇ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਅੰਮ੍ਰਿਤਸਰ ਵਾਸੀ ਅਫਵਾਹਾਂ ਤੇ ਯਕੀਨ ਨਾ ਕਰਨ, ਕਿਉਂਕਿ ਅੰਮ੍ਰਿਤਸਰ ਵਿੱਚ ਕੋਈ ਵੀ ਕਰੋਨਾ ਦਾ ਕੇਸ ਰਿਪੋਰਟ ਨਹੀਂ ਹੋਇਆ, ਪਰ ਸਿਹਤ ਵਿਭਾਗ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਹੋਈਆਂ ਹਨ। ਇਸ ਸੰਬੰਧੀ ਸਿਵਲ ਹਸਪਤਾਲ ਅਤੇ ਮੈਡੀਕਲ ਕਾਲਜ ਵਿਖੇ ਸਾਰੇ ਪ੍ਰਬੰਧ ਕੀਤੇ ਗਏ ਹਨ।
ਅੰਮ੍ਰਿਤਸਰ ਦੇ ਵਿੱਚ ਹਾਲੇ ਤੱਕ ਕੋਈ ਕੇਸ ਰਿਪੋਰਟ ਨਹੀਂ ਹੋਇਆ। ਜਿਹੜਾ ਵੀ ਕੋਈ ਸਾਨੂੰ ਸਿੰਪਟੋਮੈਟਿਕ ਕੇਸ ਲੱਗਦਾ, ਉਹਨੂੰ ਮੈਡੀਕਲ ਕਾਲਜ ਭੇਜ ਕੇ ਉਹਦਾ ਟੈਸਟ ਕਰਵਾਇਆ ਜਾਂਦਾ। ਉਹਦੇ ਵਿੱਚ ਵੀ ਸਾਰੇ ਟੈਸਟ ਨੈਗੇਟਿਵ ਆ ਰਹੇ ਹੈ। ਇਸ ਕਰਕੇ ਮੈਂ ਸ਼ਹਿਰ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਅਫਵਾਹਾਂ ਤੋਂ ਬਚੋ, ਕੋਈ ਵੀ ਅਫਵਾਹ ਦੇ ਨਾਲ ਨਾ ਚੱਲੋ। ਜੇ ਕਿਸੇ ਨੂੰ ਕੋਈ ਸਿੰਪਟਮਸ ਜਿਵੇਂ ਕਿ ਖਾਂਸੀ, ਜ਼ੁਕਾਮ, ਬੁਖਾਰ, ਇੱਦਾਂ ਦੀ ਕੋਈ ਤਕਲੀਫ ਹੁੰਦੀ ਹੈ, ਉਹ ਨੇੜੇ ਦੇ ਸਿਹਤ ਕੇਂਦਰ ਵਿੱਚ ਜਾ ਕੇ ਆਪਣਾ ਚੈੱਕ ਕਰਵਾ ਸਕਦੇ ਹੈ। ਉਹਦੇ ਅਕੋਰਡਿੰਗਲੀ ਉਹਨਾਂ ਦਾ ਟੈਸਟ ਕੀਤਾ ਜਾਏਗਾ। ਸਾਡੇ ਸਿਹਤ ਵਿਭਾਗ ਪੂਰੀ ਤਰ੍ਹਾਂ ਤਿਆਰ ਹੈ। ਜੇਕਰ ਕੋਈ ਐਸੇ ਕੁਛ ਹੁੰਦਾ ਹੈ ਤਾਂ ਅਸੀਂ ਸਾਰਾ ਸਾਡਾ ਸਿਵਲ ਹਸਪੀਟਲ ਦੇ ਵਿੱਚ ਵੀ ਅਸੀਂ ਪੂਰੀ ਵਾਰਡ ਮਾਰਕ ਕੀਤੀ ਹੋਈ ਹੈ, ਜਿਹਦੇ ਵਿੱਚ ਅਰਾਊਂਡ ਥਰਟੀ ਬੈਡਸ ਲਗਾਏ ਗਏ ਹਨ, ਜਿਹੜਾ ਕਿ ਅਸੀਂ ਕੋਵਿਡ ਵਾਰਡ ਦੇ ਕਰਕੇ ਉਹਨੂੰ ਅਸੀਂ ਮਾਰਕ ਕੀਤਾ ਹੋਇਆ। ਉੱਥੇ ਵੈਂਟੀਲੇਟਰਸ ਵੀ ਰੱਖੇ ਹੋਏ ਆ। ਪਲੱਸ ਮੈਡੀਕਲ ਕਾਲਜ ਦੇ ਵਿੱਚ ਵੀ ਅਸੀਂ ਅਰਾਊਂਡ ਥ੍ਰੀ ਹੰਡਰਡ ਬੈੱਡ ਸਾਡੇ ਰੈਡੀ ਹੈ। ਸਾਡੀਆਂ ਰੈਪਿਡ ਰਿਸਪੋਂਸ ਟੀਮਸ ਵੀ ਰੈਡੀ ਹੈ। ਜੇਕਰ ਕੋਈ ਐਸੀ ਲੋੜ ਪੈਂਦੀ ਹੈ ਤਾਂ ਹੈਲਥ ਡਿਪਾਰਟਮੈਂਟ ਬਿਲਕੁਲ ਤਿਆਰ ਹੈ। ਨਹੀਂ, ਹਾਲੇ ਕੋਈ ਟੀਮਾਂ ਨਹੀਂ ਬਿਠਾਈਆਂ ਗਈਆਂ, ਕਿਉਂਕਿ ਸਾਨੂੰ ਨਾ ਕੋਈ ਸਟੇਟ ਤੋਂ ਐਡਵਾਈਜ਼ਰੀ ਆਈ ਹੈ। ਜਿਸ ਦਿਨ ਸਟੇਟ ਤੋਂ ਐਡਵਾਈਜ਼ਰੀ ਆਏਗੀ, ਉਹਦੇ ਹਿਸਾਬ ਨਾਲ ਅਸੀਂ ਟੀਮਾਂ ਬਿਠਾ ਦਿਆਂਗੇ।
ਕਰੋਨਾ ਦੀ ਵਾਪਸੀ ਨੂੰ ਲੈ ਕੇ ਜੋ ਅਫਵਾਹਾਂ ਚੱਲ ਰਹੀਆਂ ਨੇ ਸੋਸ਼ਲ ਮੀਡੀਆ ਤੇ, ਉਸ ਤੋਂ ਸਿਵਲ ਸਰਜਨ ਅੰਮ੍ਰਿਤਸਰ ਨੇ ਪਰਦਾ ਹਟਾ ਦਿੱਤਾ ਹੈ। ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਨੇ ਆਖਿਆ ਕਿ ਇਹ ਸਿਰਫ ਅਫਵਾਹਾਂ ਹੀ ਨੇ, ਪਰ ਫਿਰ ਵੀ ਸਿਹਤ ਵਿਭਾਗ ਪੂਰੀ ਤਰ੍ਹਾਂ ਨਾਲ ਤਿਆਰ ਹੈ। ਸੋ ਸ਼ਹਿਰ ਵਾਸੀਆਂ ਨੂੰ ਜੇਕਰ ਸ਼ੱਕ ਹੁੰਦਾ ਹੈ ਤਾਂ ਜਾ ਕੇ ਨਜ਼ਦੀਕੀ ਸਿਹਤ ਕੇਂਦਰ ਵਿਖੇ ਆਪਣਾ ਚੈੱਕਅਪ ਕਰਵਾ ਸਕਦੇ ਨੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।